ਪੰਜਾਬ ਵਿੱਚ Property Tax ਭਰਨ ਦੀ ਅੱਜ ਆਖਰੀ ਤਾਰੀਖ ਹੈ ਇਕੱਤੀ ਅਗਸਤ, ਯਾਨੀ ਕਿ ਅੱਜ ਤੱਕ ਬਿਨਾਂ ਜੁਰਮਾਨਾ ਦਿੱਤੇ ਟੈਕਸ ਜਮ੍ਹਾਂ ਕਰਵਾਇਆ ਜਾ ਸਕਦਾ ਹੈ। ਜੋ ਲੋਕ ਅੱਜ ਵੀ Property Tax ਨਹੀਂ ਭਰਨਗੇ, ਉਹ ਉਹਨਾਂ ਨੂੰ ਸੌ ਫੀਸਦ ਜੁਰਮਾਨਾ ਦੇਣਾ ਪਵੇਗਾ। ਇਸ ਤੋਂ ਪਹਿਲਾਂ ਵੀ ਸਰਕਾਰ ਕਈ ਵਾਰ ਜੁਰਮਾਨੇ ਸਮੇਤ ਲੋਕਾਂ ਤੋਂ Property Tax ਵਸੂਲ ਚੁੱਕੀ ਹੈ। ਜਨਤਾ ਨੂੰ ਕੁਝ ਰਾਹਤ ਦੇਣ ਦੇ ਲਈ ਕਈ ਵਾਰ ਤਾਰੀਖਾਂ ਨੂੰ ਅੱਗੇ ਵਧਾਇਆ ਗਿਆ ਹੈ, ਪਰ ਅੱਜ ਆਖਰੀ ਤਾਰੀਖ ਹੈ ਇਕੱਤੀ ਅਗਸਤ ਅਤੇ ਅੱਜ ਵੀ Property Tax ਨਾ ਭਰਨ ਵਾਲਿਆਂ ਨੂੰ ਸੌ ਫੀਸਦ ਤੱਕ ਜੁਰਮਾਨਾ ਦੇਣਾ ਪਵੇਗਾ। Property Tax ਜਿਸ ਨੂੰ ਲੈ ਕੇ ਆਮ ਜਨਤਾ ਦੇ ਉੱਤੇ ਵੱਡਾ ਬੋਝ ਪਿਆ ਸੀ, ਕਈ ਵਾਰ ਇਸ ਟੈਕਸ ਤੇ ਨਿਸ਼ਾਨੇ ਸਾਧੇ ਜਾ ਚੁੱਕੇ ਨੇ। ਵਿਰੋਧੀ ਪਾਰਟੀਆਂ ਵੱਲੋਂ ਵੀ ਕਈ ਵਾਰ ਇਸ ਤੇ ਨਿਸ਼ਾਨਾ ਸਾਧਿਆ ਗਿਆ ਕਿ Property Tax ਲੋਕਾਂ ਤੇ ਵਾਧੂ ਬੋਝ ਪਾਇਆ ਗਿਆ ਹੈ ਅਤੇ ਇਸ ਨੂੰ ਹਟਾਇਆ ਜਾਣਾ ਚਾਹੀਦਾ ਹੈ। ਆਮ ਜਨਤਾ ਵੱਲੋਂ ਵੀ ਵੱਡੇ ਪੱਧਰ ਦੇ ਉੱਤੇ ਵਿਰੋਧ ਵਿਰੋਧ ਪ੍ਰਦਰਸ਼ਨ ਸਮੇਂ-ਸਮੇਂ ਤੇ Property Tax ਦੇ ਖਿਲਾਫ ਸਾਹਮਣੇ ਆਉਂਦੇ ਰਹੇ ਨੇ ਤੇ ਹੁਣ Property Tax ਜਿਸ ਨੂੰ ਕਿ ਭਰਨ ਦਾ ਅੱਜ ਆਖਰੀ ਦਿਨ ਹੈ ਇਕੱਤੀ ਅਗਸਤ, ਪਰ ਜਿਹੜੇ ਲੋਕ ਅੱਜ ਵੀ Property Tax ਨਹੀਂ ਭਰਨਗੇ, ਉਹਨਾਂ ਨੂੰ ਸੌ ਫੀਸਦ ਜੁਰਮਾਨਾ ਦੇਣਾ ਪਵੇਗਾ। ਹਾਲਾਂਕਿ ਕਈ ਵਾਰ ਇਹਨਾਂ ਤਾਰੀਖਾਂ ਦੇ ਟੱਪਣ ਤੋਂ ਬਾਅਦ ਵੀ ਇਹਨਾਂ ਤਾਰੀਖਾਂ ਨੂੰ ਅੱਗੇ ਵਧਾਇਆ ਗਿਆ ਹੈ, Property Tax ਭਰਨ ਦੀਆਂ ਤਾਰੀਖਾਂ ਨੂੰ।